ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਏਗੇ। ਪਹੁੰਚ ਗਏ ਜੀ ਖੇਤ ਸਵੇਰੇ। ਧੁੰਦ ਦਾ ਮਾਹੌਲ ਹੋ ਗਿਆ ਅੱਜ, ਧੁੰਦ ਬਣ ਗਈ ਸਵੇਰੇ। ਲੱਗੇਂਗੇ ਬਈ, ਅੱਧਾ ਕੁ ਖੇਤ ਬੀਜ ਗਿਆ ਤਾਂ ਰਾਤ, ਅੱਧਾ ਕੁ ਰਹਿ ਗਿਆ, ਬੀਜਦੇ ਹਾਂ ਆਪਾਂ। ਲਗਾ ਬਾਈ ਖੇਲੀਆਂ ਪਾਣ, ਬੰਦੇ ਵੀ ਆ ਗਏ, ਚਾਹ ਚੂ ਪੀ ਰਹੇ ਆ ਬੰਦੇ ਬੈਠੇ। ਲਿਓ ਵੀਰ, ਚੱਲਦਾ ਬਾਬੇ ਦੀ ਕਿਰਪਾ ਗੱਲ ਕੰਮ। ਬਸ ਇਹ ਰਹਿ ਗਿਆ ਬੀਜ, ਬਾਕੀ ਬੀਜ ਘਟੇਗਾ, ਬੀਜ ਵੱਢੇਗੀ ਲੇਬਰ ਹੀ ਦਿਨ ਮੈਂ ਸ਼ਾਮ ਨੂੰ ਫਿਰ ਬੀਜेंगे। ਛੋਟੀ ਛੋਟੀ ਅੱਖਾਂ ਕੱਢ ਕੇ ਬਣਵਾਈਆਂ, ਫਿਰ ਵੀ ਨੇ ਵੱਧ ਕਰਦੇ ਆ ਅੱਖਾਂ। ਬੀਜ ਠੀਕ ਹੈ ਵੀਰ, ਐਨ ਬਰੀਕ ਬੀਜ ਹੈ, ਕੋਈ ਕਾਣਾ ਨਹੀਂ, ਕੋਈ ਕੁਛ ਨਹੀਂ, ਘਰ ਕਾ ਬੀਜ ਹੈ ਆਪਣਾ। ਤੇਰਾਂ ਦੋ ਸੌ ਪੈਂਤੀ ਵੈਰਾਈਟੀ ਬੀਜ ਰਹੇ ਆਪਾਂ, ਤੇਰਾਂ ਦੋ ਸੌ ਪੈਂਤੀ। ਇਹ ਠੇਕੇਦਾਰ ਹੈ। ਕਿਤਨਾ ਗੁੱਡੂ, ਇਹ ਹੈ ਬਾਈ ਗੁੱਡੂ ਬੰਦਾ, ਦੇਖ ਲਓ ਸਮਾਰ ਕੇ ਇਹਨੂੰ। ਠੀਕ ਹੈ ਗੁੱਡੂ?
हाँ ठीक है।
ਤਾਂ ਇੱਕ ਫੋਟੋ ਪਾਈ ਵੀ ਬੰਦੇ ਕੀ ਇੱਕ ਕੀ ਇਹ ਚੋਰ ਹੈ।
ठीक है। हाँ, उसने वो घर से पैसा लेके चलो बारह हजार रुपये अपने घर से।
ਕਿਸਕੇ ਘਰਾਂ ਦੇ? ਫਿਰ ਕਿ ਹੈ ਕਿੱਥੇ ਹੈ?
देखो भाई का होई माँ, वो पता ही नहीं लग रहा।
ਇੱਕ ਬੰਦਾ ਪੈਸੇ ਲੈ ਕੇ ਚਲੇ ਗਿਆ ਬਾਈ ਹੈ, ਉਸਕੀ ਫੋਟੋ ਪਾਈ ਵੀ ਹੈ ਨਾ ਇੰਸਟਾਗ੍ਰਾਮ ਪਾ, ਫੇਸਬੁੱਕ ਪਾ।
सबको ही भाई देख ऐसे देख लिए कोई दिन। अब हम स्टाम्प पर लिखा पड़ी है, कोई दिक्कत नहीं।
ਚਲ
सौ रुपया वाले स्टाम्प पर लिखा पड़ी है।
ਠੀਕ ਹੈ ਬਈ।
काम कराने वास्ते पैसा दे।
ਬੰਦਾ ਪਾ ਰਿਹਾ
ਬੰਦੇ ਨੂੰ ਰੁਪਿਆ ਦੇ ਤਾਂ ਘੁੰਮਤ ਭਾਈ ਲੌਟੇ ਪਿਆ ਉਹਨੂੰ।
ਖਾਦ ਪਾ ਰਿਹਾ ਬੰਦਾ ਬਣਾਇਓ। ਖਾਦ ਪਾ ਰਹੇ ਆ ਬਈ ਆਪਾਂ ਇੱਕ ਕੱਟਾ ਡੀਏਪੀ ਦਾ ਕਿੱਲੇ ਪਿੱਛੇ, ਦੋ ਕੱਟੇ ਸੁਪਰ ਕੇ।
कोई दिक्कत नहीं, पचास हजार दे दे।
ਇੱਕ ਕੱਟਾ ਡੀਏਪੀ, ਦੋ ਕੱਟੇ ਸੁਪਰ ਕੇ ਕਿੱਲੇ ਪਿੱਛੇ, ਤਿੰਨ ਕੱਟੇ ਮਾਲ ਪਾ ਰਹੇ ਆ। ਔਲੀਆਂ ਦੇ ਬਾਅਦ ਇਸ ਤਰ੍ਹਾਂ ਹੱਥ ਗਲ ਛਿੱਟਾ ਮਾਰ ਰਹੇ ਆ। ਪਹਿਲਾਂ ਪਾਣਾ ਹੁੰਦਾ ਆਪਾਂ ਸਪਰੈਡਰ ਗਲ ਵੀ ਪਾ ਦਿੰਦੇ ਇਹ। ਚਲੇ ਜੜਾਂ ਮਾ ਪੈ ਪੂ ਜਾ। ਲਿਓ ਜੀ, ਕੱਢ ਲਿਆ ਸਪਰੇਅ ਵਾਲਾ, ਕਰਾਂਗੇ ਆਪਾਂ ਸਪਰੇਅ ਸਪਾ ਜਿਹੜੀ ਗੰਨੇ ਦੀ ਬਿਜਾਈ ਹੋਈ ਹੈ ਕਲੋਰੋ ਕੀ। ਰਹਿਮਤ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਹੈ, ਚਲੋ ਵਧੀਆ।
ਪਾਵੇਂਗੇ ਬਈ ਕਲੋਰੋ ਵੀਹ ਪਰਸੈਂਟ ਮਿਲ ਵਾਲਿਆਂ ਨੇ ਦਈ ਆਪਾਂ ਨੂੰ। ਪਲੱਸ ਆਪਣੇ ਬਈ ਫੰਗੀ ਸਾਈਡ ਪਿਆ ਕਸਟੂਡੀ ਵਾਲਾ, ਇਹੋ ਪਾਵੇਂਗੇ ਫੰਗਸ ਤੇ। ਦੋਏ ਰਲਾ ਕੇ ਸਪਰੇਅ ਕਰਕੇ ਫਿਰ ਆਪਾਂ ਸੁਹਾਗਾ ਮਾਰਾਂਗੇ ਦੋਏ ਦਵਾਈਆਂ। ਵੈਸੇ ਹੀ ਉਹ ਵੀ ਪਈ ਦੀ ਆਪਣੇ ਪਾ ਕਾਪਰ ਪਲੱਸ ਮੈਨਕੋਜੈਪ ਸਵਾਲ ਗਈ, ਇਹ ਨਹੀਂ ਪਾਉਂਦੇ ਆਪਾਂ, ਇਹੋ ਪਾਏਂਗੇ। ਨੇ ਜੀਰੀ ਜੂਰੀ ਵਾਲੀ ਬਚੀ ਪਈਆਂ ਦਵਾਈਆਂ, ਮੈਂ ਕਿਹਾ ਚੱਲ ਫੰਗਸ ਤੇ ਪਾ ਦੇ ਆ, ਇਹੋ ਪਾ ਦੇ ਆ। ਕਰਾਂ ਬਾਈ ਸਪਰੇ। ਆ ਗਏ ਬਾਈ ਖੇਤ, ਟਰੈਕਟਰ ਲੈ ਗਏ, ਛਿੜਕेंगे ਦਵਾਈ। ਦੂਏ ਲੋਮਾ ਲਾ ਕੇ ਬਾਈ ਐ ਟਕਾਈ ਤੇ ਗੇਰ ਰਹੇ ਆ। ਲੱਗ ਗਿਆ ਬਾਈ ਪੰਤਾਲੀ ਗਿਆਰਾਂ ਸੁਹਾਗਾ ਮਾਰਨ ਪਿੱਛੇ। ਸਪਰੇ ਵਾਲਾ ਕੰਮ ਚੱਲ ਰਿਹਾ ਇੱਧਰ, ਪਰਾਂ ਬਜਾਈ ਵਾਲਾ ਚੱਲ ਰਿਹਾ। ਕੰਮ ਰਹਿ ਗਿਆ ਬਾਈ ਆਪਣਾ ਡੇਢ ਕਿੱਲਾ ਜਗ੍ਹਾ ਦਾ, ਬਾਕੀ ਇੱਧਰ ਬੀਜਿਆ ਗਿਆ। ਪੰਤਾਲੀ ਗਿਆਰਾਂ ਮਾਰ ਰਿਹਾ ਸੁਹਾਗਾ, ਦਵਾਈ ਛਿੜਕਦੀ ਮੈਂ ਸਪਰੇ ਵਾਲੇ ਟਰੈਕਟਰ ਗੱਲ। ਬਾਕੀ ਲੇਬਰ ਗਈ ਆਪਣੀ ਬੀਜ ਬਣਾਉਣੀ ਵੀ ਉਹ ਬੀਜेंगे ਸ਼ਾਮ ਨੂੰ ਆਪਾਂ। ਟਰੈਕਟਰ ਲਾਵਾਂ ਬਾਈ ਨੇ ਪਰਾਂ ਅੰਦਰੇ ਖੜਾ ਦੇ ਆ। ਦਵਾਈ ਛਿੜਕਦੀ ਬਾਈ ਐਨ ਦੇਖੋ, ਉਰੇ ਨੂੰ ਟਰੈਕਟਰ ਫਾਂਟ ਲਾ ਕੇ ਗਿਆ ਤੇ ਗਿੱਲਾ ਕਰਦੇ ਹਨ। ਫੰਗੀ ਸਾਈਡ ਪਲੱਸ ਕਲੋਰੋ ਦੋ ਦਵਾਈਆਂ ਪਾਤੀਆਂ ਆਪਾਂ ਨੇ। ਗੰਨਾ ਬੀਜ ਗਿਆ ਬਾਈ ਤੀਹ ਇੰਚ ਪਰ ਆਪਣਾ। ਉਹ ਲੱਦ ਲਿਓ, ਉਹੀ ਟਾਈਮ ਕਰਦਾ ਸਨ, ਲੱਦ ਰਹੇ ਆ ਬਾਈ ਨੇ, ਰਹਿ ਗਿਆ ਥੋੜਾ ਜਿਹਾ ਮਾਲ ਬਸ। ਉਹੀ ਟਾਈਮ ਕਰਦਾ ਸਨ। ਕਿੰਨਾ ਟਾਈਮ ਹੋ ਗਿਆ? ਇੱਕ ਵਜ ਗਿਆ।
ला करके वहाँ रोटी खा के लग गया ना लगा।
ਕਰੀ ਬਾਈ ਕੰਪੈਨ ਵਾਲਿਆਂ ਨੇ ਵੀ ਮਸ਼ੀਨ ਸਟਾਰਟ ਅੱਜ। ਲੀਵਰ ਲਾ ਕੇ ਦੇਖਿਆ ਉਹਨਾਂ ਨੇ ਫਿੱਟ ਫੁੱਟ ਕਰਕੇ। ਕੀ ਹਾਲ ਹੈ? ਠੀਕ ਹੈ, ਚਲਾ ਦੀ। ਇਹ ਕਿਆ ਲੱਗ ਰਿਹਾ?
ਲੱਗੇ ਬਈ ਰੱਸਾ ਪਾਣ, ਪਾਓ ਰੱਸਾ। ਆਓ ਦੇ ਆਓ ਸਨੀ ਦਿਓਲ, ਪਰ ਕੀ ਹਾਲ ਹੈ? ਬਣ ਗਿਆ ਸਨੀ ਦਿਓਲ। ਜਾਏਗੀ ਟਰਾਲੀ ਬਾਈ ਮਿਲ ਨੂੰ ਹੀ ਪਿਆ। ਲੇਟ ਕਰਦਾ ਬੰਦੇ ਨੇ ਕੰਮ। ਤਿੰਨ ਚਾਰ ਗੇੜੇ ਲੱਗ ਲਏ ਤੇ ਬਾਈ, ਕੁੱਲੀਆਂ ਮੈਂ ਹੱਥ ਨਹੀਂ ਮਾਰਿਆ ਤਾਂ ਮਾੜਾ ਜਿਹਾ ਹੱਥ ਮਾਰਾਂ ਕਿ ਨਹੀਂ? ਜ਼ਰੂਰੀ ਹੈ। ਠੀਕ ਹੈ, ਟਾਇਟ ਆ ਫੁੱਲ। ਟਾਇਰ ਪਾਏ ਦੇ ਨਾ ਨਵੇਂ ਉੱਧਰ ਰਿਮ ਰੁਮ ਪੱਟੇ ਦੇ ਉੱਤੇ ਬਾਅਦ ਹੱਥ ਉੱਥ ਨਹੀਂ ਮਾਰਿਆ। ਵਜਨ ਵੀ ਖਾਸਾ ਪਾਇਆ ਅੱਜ ਇਹਨਾਂ ਨੇ। ਲਿਓ ਜੀ, ਬਾਬੇ ਦੀ ਕਿਰਪਾ ਕਰ ਪਾ ਤੇ ਚੱਲੇ ਮਿਲਣ ਨੂੰ ਆਪਾਂ ਨੇ। ਪਹੁੰਚ ਗਏ ਬਾਈ ਰਾਜਪੁਰੇ ਆਪਾਂ, ਪਟਿਆਲਾ ਬਾਈਪਾਸ ਪਹੁੰਚ ਗਏ ਤੇ ਰਾਜਪੁਰੇ ਜੀ। ਬਾਬੇ ਪੀਰ ਵੱਲ ਲਵਾਈ ਆਪਾਂ ਨੇ ਹਾਜ਼ਰੀ, ਪਾਵਾਂਗੇ ਅੱਗੇ ਚੱਲੇ। ਗਰਮੀ ਜਿਹੀ ਵਾਲਾ ਮੌਸਮ ਜਿਹਾ ਹੋ ਗਿਆ ਫਰਵਰੀ ਮੇਂ, ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਅਪ੍ਰੈਲ ਕੇ ਦਿਨ ਹੋਏ ਤਰ੍ਹਾਂ ਬੱਦਲਬਾਈ ਹੋਣ ਦੇ ਚਾਂਸ ਜੇ ਹੈ ਨਾ। ਬਾਈ ਆਪਾਂ ਇਸ ਤਰ੍ਹਾਂ ਤਲੇ ਤਲੇ ਜਾਏ ਕਰਾਂ, ਜਿਹੜਾ ਇਹ ਤਲਲਾ ਰੋਡ ਹੈ, ਉੱਪਰ ਨੂੰ ਬਹੁਤ ਘੱਟ ਚੜਾਵਾਂ ਕਿਤੇ ਜਿੱਥੇ ਪੁਲ ਪਲ ਨੂੰ ਲੋੜ ਪਵਾ, ਨਹੀਂ ਪੁਲ ਪਲ ਚੜਾਉਣੇ ਦੀ ਲੋੜ ਨਹੀਂ, ਤਲੇ ਆਰਾਮ ਤੇ ਵਗ ਜਾ ਬੰਦਾ, ਕੋਈ ਟ੍ਰੈਫਿਕ ਨਹੀਂ ਹੁੰਦੀ ਤਲੇ। ਸਰਹੰਦ ਪਹੁੰਚ ਗਏ ਬਾਈ। ਇਹ ਦੇਖੋ ਆਧਾਰ ਕਾਰਡ ਵਾਲੀ ਬਤੀਮੀਆਂ ਕਿਸ ਤਰ੍ਹਾਂ ਇਕੱਠੀ। ਪ੍ਰਾਈਵੇਟ ਬੱਸ ਮੂਹਰੇ ਵਿਹਲੀ ਖੜੀ ਹੈ। ਲਾਈਟਾਂ ਬਲ ਗਈਆਂ ਬਾਈ, ਪਹੁੰਚ ਗਏ ਮਿਲ ਆਪਾਂ ਬਸ। ਉਹਨਾਂ ਦਫ਼ਤਰਾਂ 'ਮਾ ਪਹੁੰਚ ਗਏ। ਕਰਾਵਾਂ ਬਾਈ ਐਂਟਰ ਟਰਾਲੀ। ਹੋ ਗਿਆ ਬਾਈ ਐਂਟਰ, ਰਸ਼ ਕਾਫੀ ਹੈ। ਲੱਗ ਗਿਆ ਬਾਈ ਤੀਹ ਲਾਈਨ ਮਾ ਲੱਗ ਗਿਆ ਟਰੈਕਟਰ ਆਪਣਾ, ਪਿੱਛੇ ਦੋ ਕੁ ਟਰੈਕਟਰ ਹੋਰ ਲੱਗੇਂਗੇ। ਮੈਨੂੰ ਲੱਗਾ ਵੀ ਤੀਹ ਲਾਈਨ ਮਾ ਪਿੱਛੇ ਤੇ ਤੀਹ ਹੀ ਟਰੈਕਟਰ ਹੋਏਗਾ, ਦੋ ਕੁ ਟਰਾਲੀਆਂ ਦੀ ਜਗ੍ਹਾ ਰਹਿ ਗਈ ਪਿੱਛੇ। ਬਾਕੀ ਬਾਈ ਨੇ ਦੋ ਲਾਈਨਾਂ ਖਾਲੀ ਹੈ, ਚੌਥੀ ਔਰ ਪੰਜਵੀਂ ਛੇਵੀਂ ਲਾਈਨ ਚੱਲ ਗਈ। ਚਲਾਂ ਬਾਈ ਪਿੰਡ ਨੂੰ ਆਪਾਂ, ਲੱਗ ਗਈ ਟਰਾਲੀ ਆਪਣੀ ਸੈੱਟ ਐਨ। ਇਹ ਖੜਿਆ ਬਾਈ ਅੱਠ ਸੌ ਪਚਵੰਜਾ ਆਪਣਾ ਗਿਆਰ੍ਹਵੀਂ ਲਾਈਨ ਮਾ।
ਲੱਗਿਆ ਵਾ ਇਹ ਪਿਛਲੇ ਪਾਸੇ ਗਿਆਰਵੀਂ ਲਾਈਨ ਮਾ ਸਭ ਤੋਂ ਪਿਛਲਾ ਟਰੈਕਟਰ ਹੈ, ਤਿੰਦਰ ਆਇਆ ਦਾ ਬਾਈ ਲੈ ਕੇ ਕੱਲ। ਇਹ ਤਾਂ ਹੋ ਜਾਏਗਾ ਅੱਜ ਰਾਤ ਨੂੰ ਖਾਲੀ, ਬਾਕੀ ਉਹ ਹੋਏਗਾ ਕੱਲ ਰਾਤ ਨੂੰ ਖਾਲੀ। ਹਾਲੈਂਡ। ਚਲਾਂ ਬਾਈ ਪਿੰਡ ਨੂੰ। ਪਹੁੰਚ ਗਏ ਬਾਈ ਖੰਨਾ ਆਪਾਂ, ਉਰੇ ਤੇ ਲੈ ਗਏ ਬੱਸ ਰਾਜਪੁਰੇ ਕੀ, ਬਾਕੀ ਰਾਜਪੁਰੇ ਬੰਦਾ ਲੈ ਜਾਏਗਾ ਆਪਾਂ ਨੂੰ। ਆ ਕੇ ਮੇਲਾ ਲੱਗਿਆ ਵਾ ਬਾਈ ਉਰੇ ਸ਼ਹਿਰੀਆਂ ਵਾਸਤੇ, ਕਹਿੰਦਾ ਮੇਲਾ। ਸ਼ਹਿਰੀ ਆਉਂਦੇ ਵੀ ਨਹੀਂ ਹੋਣੇ ਤਾਂ ਪਿੰਡਾਂ ਵਾਲੇ ਆਉਂਦੇ ਹੋਣੇ ਉਰੇ। ਬੈਨੇ ਬਾਈ ਬੱਸ ਮਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਾਈ ਸਾਰਿਆਂ ਦਾ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ, ਬਣੇ ਰਹੋ ਆਪਣੇ ਚੈਨਲ ਗੈਲ। ਠੀਕ ਹੈ ਜੀ, ਓਕੇ ਬਾਏ। ਦੇਖਦੇ ਆਂ ਕਿਹੜੀ ਬੱਸ ਮਿਲਦੀ ਆਪਾਂ ਨੂੰ।